ਪੋਦੇ ਮਹੀਨੇ ਸੰਮਤ 1761 ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸ੍ਰੀ ਆਨੰਦਪੁਰ ਸਾਹਿਬ ਦਾ ਬੇਵਸੇਵਾ ਛੱਡਿਆ ਸਰਸਾ ਦਰਿਆ ਪਾਰ ਕੀਤਾ ਜਿੱਥੇ ਪਾਤਸ਼ਾਹ ਦਾ ਪਰਿਵਾਰ ਵਿਛੜਿਆ ਚਮਕੌਰ ਸਾਹਿਬ ਆਈ ਚਮਕੌਰ ਸਾਹਿਬ ਦੇ ਵਿੱਚ ਚਮਕੌਰ ਦੀ ਗੜੀ ਦੇ ਅੰਦਰ ਪਾਤਸ਼ਾਹ ਨੇ ਮੁਗਲ ਸਾਮਰਾਜ ਦੇ ਨਾਲ ਵੱਡੀ ਜੰਗ ਲੜੀ ਜੰਗ ਲੜਨ ਤੋਂ ਬਾਅਦ ਸਤਿਗੁਰੂ ਜੀ ਚਮਕੌਰ ਸਾਹਿਬ ਤੋਂ ਚੱਲੇ ਮਾਛੀਵਾੜਾ ਆਲਮਗੀਰ ਲੰਮਾ ਜਟਪੁਰਾ ਦੀਨਾ ਕਾਂਗੜ ਜੈਤੋ ਰਾਮਿਆਣਾ ਆਦਕ ਸਥਾਨਾਂ ਤੋਂ ਹੁੰਦੇ ਹੋਏ ਸ੍ਰੀ ਮੁਕਸਰ ਸਾਹਿਬ ਦੇ ਸਥਾਨ ਦੇ ਉੱਤੇ ਪਹੁੰਚੇ ਉਸ ਵੇਲੇ ਇੱਥੇ ਇੱਕ ਟਾਬ ਸੀ ਜਿਸ ਨੂੰ ਖਿਦਰਾਣੀ ਦੀ ਟਾਬ ਕਿਹਾ ਜਾਂਦਾ ਸੀ ਖਿਦਰਾਣੀ ਦੀ ਟਾਬ ਦੇ ਵਿੱਚ ਪਾਣੀ ਜਿਹੜਾ ਹੈ ਉਹ ਮੌਜੂਦ ਸੀ ਪਾਤਸ਼ਾਹ ਦੇ ਸਿੰਘਾਂ ਨੇ ਖਿਦਰਾਣੀ ਦੀ ਟਾਬ ਦੇ ਕੰਡੇ ਦੇ ਉੱਤੇ ਆਪਣੇ ਅਸਨ ਲਾਲੇ 탑 ਦੇ ਕੰਡੇ ਦੇ ਉੱਤੇ ਕਰੀਰ ਝਾੜੀਆਂ ਮਲੇ ਬਹੁਤ ਵੱਡੀ ਗਿਣਤੀ ਚ ਸਨ ਸਿੰਘਾਂ ਨੇ ਉਹਦੇ ਉੱਤੇ ਚਾਦਰਾਂ ਕਸ਼ੇਰੇ ਬਸਤਰ ਪਾ ਕੇ ਉਹਨਾਂ ਨੂੰ ਤੰਬੂਆਂ ਦਾ ਰੂਪ ਦਿੱਤਾ ਜਿੱਥੇ ਅੱਜ ਗੁਰਦੁਆਰਾ ਤੰਬੂ ਸਾਹਿਬ ਸੇ ਸ਼ੋਭਤਾ ਹੈ ਤਾਂ ਜੋ ਦੁਸ਼ਮਣ ਨੂੰ ਭੁਲੇਖਾ ਪਾਇਆ ਜਾ ਸਕੇ ਕਿ ਇੱਥੇ ਸਿੱਖਾਂ ਦੀ ਵੱਡੀ ਫੌਜ ਜਿਹੜੀ ਹੈ ਉਹ ਉਤਰੀ ਹੋਈ ਹੈ ਇਹ ਜੁਧਨੀਤੀ ਦਾ ਇੱਕ ਹਿੱਸਾ ਸੀ 21 ਵਸਾਖ ਸੰਮਤ 1762 ਨੂੰ ਸਰਹੰਦ ਦਾ ਸੂਬੇਦਾਰ ਵਜ਼ੀਦਾ ਭਾਰੀ ਭਰ ਕਮ ਫੌਜਾਂ ਲੈ ਕੇ ਜਿਨ੍ਹਾਂ ਦੀ ਗਿਣਤੀ ਇਤਿਹਾਸ ਦੇ ਵਿੱਚ 7000 ਲਿਖੀ ਹੈ ਉਹ ਖਿਦਰਾਣੀ ਦੀ ਟਾਬ ਦੇ ਉੱਤੇ ਪਹੁੰਚਿਆ ਤਾਂ ਇੱਥੇ ਧੰਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅਗਵਾਈ ਦੇ ਵਿੱਚ ਮੁਗਲ ਸਾਮਰਾਜ ਦੇ ਨਾਲ ਆਖਰੀ ਤੇ ਫੈਸਲਾਕੁਨ ਜੰਗ ਜਿਹੜੀ ਹੈ ਉਹ ਲੜੀ ਗਈ ਇਸ ਜੰਗ ਦੇ ਵਿੱਚ ਵੀ ਜਿੱਤ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਦਮਾਂ ਨੂੰ ਚੁੰਮਿਆ ਔਰ ਇਸ ਜੰਗ ਦੀ ਖਾਸੀਅਤ ਇਹ ਹੈ ਕਿ ਇਸ ਜੰਗ ਦੇ ਵਿੱਚ ਉਹਨਾਂ ਸਿੰਘਾਂ ਨੇ ਵੀ ਸ਼ਹੀਦੀ ਪ੍ਰਾਪਤ ਕੀਤੀ ਜਿਹੜੇ ਕਿਸੇ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਦਾਵਾ ਦੇ ਕੇ ਆ ਗਏ ਸਨ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਟੀਬੀ ਸਾਹਿਬ ਦੇ ਸਥਾਨ ਦੇ ਉੱਤੇ ਮੌਜੂਦ ਸਨ ਤੇ ਉੱਥੋਂ ਹੀ ਤੀਰਾਂ ਦੇ ਨਾਲ ਦੁਸ਼ਮਣ ਦੇ ਆਹੂ ਲਾਉਂਦੇ। ਜਿੱਥੇ ਅੱਜ ਗੁਰਦੁਆਰਾ ਟੀਬੀ ਸਾਹਿਬ ਦੀ ਸ਼ੋਭਤਾ ਹੈ। ਜਦੋਂ ਜੰਗ ਦੀ ਸਮਾਪਤੀ ਹੋਈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਦੇ ਮੈਦਾਨ ਦੇ ਵਿੱਚ ਆਏ ਉਹਨਾਂ ਮਹਾਨ ਸ਼ਹੀਦਾਂ ਨੂੰ ਅਦਬ ਦਿੱਤਾ ਸਤਿਕਾਰ ਦਿੱਤਾ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਕੀਤੀਆਂ ਸ਼ਹਾਦਤਾਂ ਦਿੱਤੀਆਂ ਧੰਗੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਸ ਸਥਾਨ ਤੇ ਪਹੁੰਚੇ ਤੇ ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਕਿਸੇ ਨੂੰ 5000 ਕਿਸੇ ਨੂੰ 10000 ਕਿਸੇ ਨੂੰ 20000 ਦਾ ਖitab ਦਿੰਦੇ ਜਦੋਂ ਤੁਰੇ ਜਾ ਰਹੀ ਸੀ ਤਾਂ ਇਹਨਾਂ ਨੂੰ ਭਾਈ ਮਹਾ ਸਿੰਘ ਜੀ ਸਹਿਕਦੇ ਹੋਏ ਜਿਹੜੇ ਹੈ ਉਹ ਦਿਖਾ ਲਈ ਦਿੱਤੇ ਪਾਤਸ਼ਾਹ ਨੇ ਪਾਈ ਮਹਾ ਸਿੰਘ ਜੀ ਦਾ ਸੀਸ ਆਪਣੇ ਪੱਟ ਦੇ ਉੱਤੇ ਆਪਣੀ ਗੋਦੀ 'ਚ ਰੱਖਿਆ ਲਹੂ ਤੇਰੇਤੇ ਦੇ ਨਾਲ ਇਹਨਾਂ ਦਾ ਮੁਖ ਜਿਹੜਾ ਹੈ ਉਹ ਲੱਥਪੱਥ ਲਿਬੜਿਆ ਹੋਇਆ ਸੀ ਆਪਣੀ ਹਜ਼ੂਰੀਏ ਨਾਲ ਪਾਤਸ਼ਾਹ ਨੇ ਮੁਖ ਸਾਫ਼ ਕੀਤਾ ਪਾਈ ਮਹਾ ਸਿੰਘ ਜੀ ਦਾ ਤੇ ਮੂੰਹ ਦੇ ਵਿੱਚ ਜਲ ਚ ਆਇਆ ਜਦੋਂ ਪਾਤਸ਼ਾਹ ਦੀ ਇੱਛਾ ਭਾਈ ਮਹਾਂ ਸਿੰਘ ਜੀ ਨੂੰ ਹੋਈ ਤੇ ਉਹਨਾਂ ਨੇ ਆਪਣੇ ਨੇਤਰ ਖੋਲੇ ਤੇ ਕੀ ਵੇਖਦੇ ਆ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਦੇ ਵਿੱਚ ਉਹਨਾਂ ਦਾ ਸੀਸ ਹੈ ਅੱਖਾਂ ਨਾਮ ਹੋ ਗਈਆਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਹਾਂ ਸਿੰਘ ਜੀ ਨੂੰ ਪੁੱਛਿਆ ਮਹਾਂ ਸਿੰਘਾ ਬੜੀ ਵੱਡੀ ਕੁਰਬਾਨੀ ਕੀਤੀ ਹੈ ਮੰਗ ਕੀ ਮੰਗਣਾ ਹੈ ਕਿਹਾ ਮਹਾਰਾਜ ਜੇ ਤੁਸੀਂ ਤਰੁੱਠੇ ਹੋ ਤੇ ਆਪਣੇ ਚਰਨਾਂ ਨਾਲ ਟੁੱਟੀ ਗੰਢ ਲਾਓ ਵਿਦਾਵਾ ਪਾੜ ਦਿਓ ਪਾਤਸ਼ਾਹ ਨੇ ਕਿਹਾ ਮਹਾਸਿੰਘਾ ਕੋਈ ਜ਼ਮੀਨ ਜਾਇਦਾਦ ਧਨ ਦੌਲਤ ਪਦਾਰਥ ਮੰਗ ਲੈ। ਕਹਿੰਦਾ ਨਹੀਂ ਮਹਾਰਾਜ ਜੇ ਤਰੁੱਠੇ ਹੋ ਤੇ ਟੁੱਟੀ ਗੰਡ ਲਓ। ਫਿਰ ਸਤਗੁਰਾਂ ਨੇ ਕਿਹਾ ਮਹਾਸਿੰਘਾ ਜੀ ਚੌਣੇ ਤੇ ਜੀਵਨ ਬਖਸ਼ ਦਈਏ। ਕਹਿੰਨ ਲੱਗਿਆ ਨਹੀਂ ਮਹਾਰਾਜ ਇਹ ਜ਼ਿੰਦਗੀ ਨੇ ਜਾਣਾ ਹੀ ਐ। ਅੱਜ ਨਾ ਗਈ ਤੇ ਦਸਾਂ ਸਾਲਾਂ ਨੂੰ ਚੱਲੀ ਜਾਏਗੀ, 20 ਸਾਲਾਂ ਨੂੰ ਚੱਲੀ ਜਾਏਗੀ। ਇਹਨੇ ਰੁਕਣਾ ਥੋੜੀ ਐ। ਬਸ ਜੇ ਤੁਸੀਂ ਪਾਤਸ਼ਾਹ ਤਰੁੱਠੇ ਹੋ ਤੇ ਫਿਰ ਟੁੱਟੀ ਗੰਡ ਲਓ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਹਾ ਸਿੰਘ ਜੀ ਦੇ ਸਨਮੁਖ ਟੁੱਟੀ ਗੰਢੀ 'ਤੇ ਦਾਵਾ ਪਾੜਿਆ ਤੇ ਇਹਨਾਂ तमाम ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਮੁਕਤਿਆਂ ਦਾ ਖਿਤਾਬ ਦੇ ਕੇ ਸਨਮਾਨਿਤ ਕੀਤਾ ਇਸ ਯੁੱਧ ਦੀ ਇੱਕ ਹੋਰ ਖਾਸੀਅਤ ਹੈ ਕਿ ਇਸ ਜੰਗ ਦੇ ਵਿੱਚ ਵੀ ਰੰਗਨਾ ਮਾਤਾ ਭਾਗੌਰ ਜੀ ਸਵਾ ਮਨ ਭਾਰੀ ਲੋਹੇ ਦੀ ਸਾਂਗ ਲੈ ਕੇ ਲੜੇ ਤੇ ਦੁਸ਼ਮਣ ਨੂੰ ਇਉਂ ਪਰੋਇਆ ਜਿਵੇਂ ਬੜੇ ਪਰੋਈਦੇ ਨੇ ਤੇ ਮਾਤਾ ਭਾਗ ਕੌਰ ਜੀ ਇਸ ਜੰਗ ਦੇ ਵਿੱਚ ਸਖਤ ਜ਼ਖਮੀ ਹੋਏ ਜਿਨ੍ਹਾਂ ਦੀ ਸੰਭਾਲ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪ ਕੀਤੀ ਆਪਣੀ ਨਿਗਾਬਾਨੀ ਚ ਮਾਈ ਭਾਗ ਕੌਰ ਜੀ ਦਾ ਇਲਾਜ ਕਰਵਾਇਆ ਇਹ ਜੰਗ ਇੱਕ ਬਹੁਤ ਵੱਡੀ ਤੇ ਫੈਸਲਾਕੁਨ ਜੰਗ ਹੋਈ ਇਸ ਜੰਗ ਤੋਂ ਬਾਅਦ ਕਦੇ ਵਜ਼ੀਦੇ ਨੇ ਹੀਆ ਨਹੀਂ ਕੀਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਉਲਝਣਦਾ ਤਨਗੁਰ ਗੋਬਿੰਦ ਸਿੰਘ ਪਾਤਸ਼ਾਹ ਨੇ ਜਦੋਂ ਇਸ ਅਸਥਾਨ ਦੇ ਉੱਤੇ ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਮੁਕਤਿਆਂ ਦਾ ਖਿਤਾਬ ਦੇ ਕੇ ਸਨਮਾਨਿਤ ਕੀਤਾ ਤੇ ਖੇਦਰਾਣੀ ਦੀ ਏਟਾਬ ਮੁਕਤੀ ਦਾ ਸਾਰ ਹੋ ਗਈ ਜਿਸ ਨੂੰ ਮੁਕਤਸਰ ਕਿਹਾ ਜਾਣ ਲੱਗਿਆ ਤੇ ਅੱਜ ਆਦਰ ਤੇ ਸਤਿਕਾਰ ਦੇ ਨਾਲ ਸ੍ਰੀ ਮੁਕਤਸਰ ਸਾਹਿਬ ਜਿਹੜਾ ਹੈ ਉਹ ਆਖਿਆ ਜਾਂਦਾ ਉਹਨਾਂ ਵੇਲਿਆਂ ਦੇ ਵਿੱਚ 21 ਵੈਸਾਖ ਨੂੰ ਬਹੁਤ ਗਰਮੀ ਪੈਂਦੀ ਸੀ ਪਾਣੀ ਦੀ ਬੜੀ ਦਿੱਕਤ ਸੀ ਪਾਣੀ ਦੀ ਬੜੀ ਘਾਟ ਸੀ ਸ਼ਹੀਦਾਂ ਦੀ ਯਾਦ ਦੇ ਵਿੱਚ ਵੱਡਾ ਜੋੜ ਮੇਲ ਮਨਾਉਣਾ ਜਿਹੜਾ ਹੈ ਉਹ ਸੰਭਵ ਨਹੀਂ ਸੀ ਤੇ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀ ਉਹਨਾਂ ਨੇ ਸੋਚਿਆ ਕਿ ਸ਼ਹੀਦਾਂ ਦੀ ਯਾਦ ਦੇ ਵਿੱਚ 21 ਵਸਾਖ ਨੂੰ ਦਿਨ ਮਨਾਉਣਾ ਜਿਹੜਾ ਹੈ ਇਹ ਬਹੁਤ ਔਖਾ ਹੈ ਪਾਣੀ ਦੀ ਕਿੱਲਤ ਕਾਰਨ ਤੇ ਸ਼ਹੀਦਾਂ ਨੂੰ ਯਾਦ ਕਰਨਾ ਵੀ ਬੜਾ ਜ਼ਰੂਰੀ ਹੈ ਇਸ ਲਈ ਸਾਰਿਆਂ ਨੇ ਸਰਬਸੰਮਤੀ ਨਾਲ ਫੈਸਲਾ ਕਰਕੇ ਸ਼ਹੀਦਾਂ ਦੀ ਯਾਦ ਇੱਕ ਮਾਗ ਨੂੰ ਜਿਹੜਾ ਹੈ ਉਹ ਮਨਾਉਣ ਦਾ ਫੈਸਲਾ ਕੀਤਾ ਕਿਉਂਕਿ ਇੱਕ ਮਾਗ ਨੂੰ ਬਹੁਤ ਅਤਿ ਦਰਜੇ ਦੀ ਸਰਦੀ ਹੁੰਦੀ ਹੈ ਤੇ ਮਾਲਵੇ ਦੀ ਯਾਤਰਾ ਵਾਸਤੇ ਸਰਦ ਰੁੱਤ ਜਿਹੜੀ ਹੈ ਜਾਂ ਜਿਹੜੀ ਹਿਮ ਰੁੱਤ ਜਿਹੜੀ ਹੈ ਇਹ ਬਹੁਤ ਵਧੀਆ ਮੰਨੀ ਜਾਂਦੀ। ਇਸ ਕਰਕੇ ਇੱਕ ਮਾਗ ਨੂੰ ਸ਼ਹੀਦਾਂ ਦੀ ਯਾਦ ਦੇ ਵਿੱਚ ਵੱਡਾ ਜੋੜ ਮੇਲਾ ਜਿਹੜਾ ਹੈ ਮੇਲਾ ਮਾਗੀ ਦੇ ਨਾਮ ਨਾਲ ਜਿਹੜਾ ਸੀ ਉਹ ਬੜਾ ਪ੍ਰਸਿੱਧ ਹੋਇਆ। ਅੱਜ ਇੱਕ ਮਾਗ ਨੂੰ ਸ਼ਹੀਦਾਂ ਦੀ ਯਾਦ ਸ੍ਰੀ ਮੁਕਸਰ ਸਾਹਿਬ ਦੀ ਇਸ ਪਾਵਨ ਧਰਤੀ ਦੇ ਉੱਤੇ ਮਨਾਈ ਜਾ ਰਹੀ ਹੈ ਜੋੜ ਮੇਲ ਦੇ ਰੂਪ ਦੇ ਵਿੱਚ। ਪਾਵੇਂ ਹੁਣ ਪਾਣੀ ਦੀ ਕਿੰਮਤ ਕਿਲਤ ਨਹੀਂ ਹੈ ਇਸ ਲਈ ਸਿੰਘਾਂ ਨੇ ਜਾਂ ਇਲਾਕੇ ਦੀਆਂ ਸੰਗਤਾਂ ਨੇ ਜਾਂ ਗੁਰਦੁਆਰਾ ਪ੍ਰਬੰਧ ਨੇ 21 ਪੈਸਾਖ ਨੂੰ ਵੀ ਜਿਹੜਾ ਹੈ ਉਹ ਵੱਡੇ ਪੱਧਰ ਤੇ ਦਿਨ ਮਨਾਉਣ ਦਾ ਫੈਸਲਾ ਕੀਤਾ ਹੋਇਆ ਤੇ ਦਿਨ ਮਨਾਇਆ ਜਾਂਦਾ ਆ ਰਿਹਾ ਤੇ ਮਨਾਇਆ ਜਾਂਦਾ ਪਰ ਇੱਕ ਮਾਗ ਨੂੰ ਮੇਲੇ ਮਾਗੀ ਤੇ ਜੋੜ ਮੇਲ ਦੇ ਨਾਲ ਪ੍ਰਸਿੱਧ ਹੋਇਆ ਸ਼ਹੀਦਾਂ ਦੀ ਯਾਦ ਦੇ ਵਿੱਚ ਦਿਨ ਇਹ ਪੂਰੀ ਦੁਨੀਆ ਪਰ ਦੇ ਸਿੱਖਾਂ ਵੱਲੋਂ ਜਿਹੜਾ ਹੈ ਬੜੀ ਸ਼ਿੱਦਤ ਭਾਵਨਾ ਤੇ ਉਤਸ਼ਾਹ ਸਹਿਤ ਮਨਾਇਆ ਜਾਂਦਾ ਹੈ ਇਸ ਮੌਕੇ ਮੈਂ ਇਸ ਜੰਗ ਦੇ ਵਿੱਚ ਸ਼ਹੀਦ ਹੋਣ ਵਾਲੇ तमाम ਸ਼ਹੀਦ ਸਿੰਘਾਂ ਨੂੰ ਜਿਨ੍ਹਾਂ ਨੇ ਮੁਕਤਿਆਂ ਦਾ ਖਿਤਾਬ ਪ੍ਰਾਪਤ ਕੀਤਾ ਪਾਤਸ਼ਾਹ ਦੇ ਮੁਖੋਂ ਪਾਤਸ਼ਾਹ ਦੇ ਹੱਥੋਂ ਮੈਂ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦਾ ਆਓ ਇਹਨਾਂ ਸ਼ਹੀਦਾਂ ਨੂੰ ਯਾਦ ਕਰੀਏ ਇਹਨਾਂ ਦੀਆਂ ਕੁਰਬਾਨੀਆਂ ਇਹਨਾਂ ਦੀਆਂ ਸ਼ਹਾਦਤਾਂ ਇਹ ਸਾਡੇ ਲਈ ਪ੍ਰੇਰਨਾ ਸਰੋਤ ਨੇ ਇਹ ਇਹਨਾਂ ਤੋਂ ਪ੍ਰੇਰਣਾ ਲਈਏ ਇਹ ਸਾਨੂੰ ਅਣਖ ਦੇ ਨਾਲ ਜੀਣਾ ਸਿਖਾਉਂਦੀਆਂ ਨੇ ਇਹ ਸਾਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਂਦੀਆਂ ਨੇ ਇਹ ਸ਼ਹਾਦਤਾਂ ਸਾਨੂੰ ਬੁਲੰਦੀਆਂ ਤੱਕ ਪਹੁੰਚਾਉਣ ਦੀ ਜੜੀ ਹੈ ਉਹ ਸਮਰੱਥਾ ਰੱਖਦੀਆਂ ਨੇ ਜਦੋਂ ਅਸੀਂ ਇਹਨਾਂ ਤੋਂ ਪ੍ਰੇਰਣਾ ਲਵਾਂਗੇ ਮੈਂ ਬਹੁਤ-ਬਹੁਤ ਸ਼ਹੀਦਾਂ ਦੀ ਇਸ ਪਾਵਨ ਤਰਤੀ ਸ੍ਰੀ ਮੁਖਸਰ ਸਾਹਿਬ ਤੇ ਮਨਾਏ ਜਾ ਰਹੇ ਇਸ ਜੋੜ ਮੇਲ ਮਾਗੀ ਦੇ ਮੌਕੇ ਮੈਂ ਸ਼ਹੀਦਾਂ ਨੂੰ ਨਮਨ ਕਰਦਾ ਫਤੇ ਪਲਵਾਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ